ਜੋ ਮਾਨ ਸਤਕਾਰ ਤੁਸੀਂ ਇੱਥੇ ਆਪਦੇ ਐਕਸ ਫੌਜੀ ਸਹਿਬਾਨਾਂ ਨੂੰ ਦਿੱਤਾ ਆਮ ਤੌਰ ਤੇ ਹਰ ਬੰਦਾ ਇਹ ਗੱਲ ਕਰ ਦਿੰਦਾ ਮਗਰ ਅਮਲੀ ਜਮਾ ਇੱਥੇ ਜੈਤੋ ਸਰਜੇ ਨੇ ਇਸ ਗੱਲ ਨੂੰ ਪਣਾਇਆ ਕਿ ਜੈ ਜਵਾਨ ਜੈ ਕਿਸਾਨ ਦਿਓਸ ਨਾਰੇ ਨੂੰ ਜਦੋਂ ਮੈਨੂੰ ਲਿਜਾ ਕੇ ਕੋਈ ਚੌਥ ਐਕਸ ਫੌਜੀ ਪਰਿਵਾਰ ਬੜੀ ਵੱਡੀ ਗਿਣਤੀ ਹੁੰਦੀ ਹੈ ਕਿਸੇ ਨਗਰ 'ਚ ਚੌਥ ਐਕਸ ਫੌਜੀ ਹੋਣ ਬੜਾ ਵੱਡਾ ਸ਼ਰਮਾਇਆ ਹੈ ਔਰ ਉਹਨਾਂ ਦਾ ਯੋਗਦਾਨ ਨੂੰ ਦੇਸ਼ ਵਾਸਤੇ ਨਗਰ ਵਾਸਤੇ ਉਹਨਾਂ ਦਾ ਸਲਮਾਨ ਕੀਤਾ ਗਿਆ ਹੈ ਕਲੱਬ ਨੂੰ ਇਸ ਗੱਲ ਦੀ ਵਧਾਈ ਹੈ ਮੈਂ ਕੋਈ ਲੰਮੀ ਚੌੜੀ ਗੱਲ ਕਰਨ ਵਾਸਤੇ ਨਹੀਂ ਬਜ਼ੁਰਗਾਂ ਦਾ ਥੱਲੇ ਸਤਿਕਾਰ ਕੀਤਾ ਜਿਨ੍ਹਾਂ ਨੇ ਇਸ ਕਲੱਬ ਦੀ ਸ਼ੁਰੂਆਤ ਕੀਤੀ ਸੀ ਅੱਜ ਦੂਜੀ ਪੀੜੀ ਤੀਜੀ ਪੀੜੀ ਚੌਥੀ ਪੀੜੀ ਉਹਨਾਂ ਦੀ ਅੱਗੇ ਇਸ ਕਲੱਬ ਨੂੰ ਅੱਗੇ ਲਿਜਾ ਰਹੀ ਹੈ ਜ਼ਿੰਮੇਵਾਰੀ ਨਿਭਾ ਰਹੀ ਹੈ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਫੇਰ ਤੁਹਾਨੂੰ ਸਾਰਿਆਂ ਨੂੰ ਵਧਾਈ ਦਿਨਾਂ ਔਰ ਮੈਂ ਮਹਿਸੂਸ ਕਰਦਾ ਹਾਂ ਕਿ ਸਰਕਾਰਾਂ ਅਸੀਂ ਸਾਰੇ ਇਸ ਕੰਮ 'ਚ ਫੇਲ ਹੋਏ ਹਾਂ ਔਰ ਜੇ ਖੇਡਾਂ ਨੂੰ 150 ਕਰੋੜ ਦੀ ਲਗਭਗ ਆਬਾਦੀ ਔਰ ਉਹ ਦਿਨ ਦੂਰ ਨਹੀਂ ਜੇ ਚਾਈਨਾ ਵਰਗੇ ਮੁਲਕ ਅੱਜ 올림픽 'ਚ ਇਹਨੇ ਮੈਡਲ ਜਿੱਤ ਸਕਦੇ ਆ ਕਾਮਨਵੈਲਥ ਖੇਡਾਂ 'ਤੇ ਹੋਰ ਅੱਗੇ ਜਾ ਕੇ ਆਪਣਾ ਨੌ ਬਣਾ ਸਕਦੇ ਆ ਤੇ ਉਹ ਦਿਨ ਦੂਰ ਨਹੀਂ ਜਦੋਂ ਸਾਡੀ ਆਬਾਦੀ ਇੰਨੀ ਆ ਜੇ ਸਹੀ ਐਟਮਾਸਫੇਅਰ ਜੇ ਸਹੀ ਗਰਾਊਂਡ ਮਿਲ ਜੇ ਤੇ ਮੈਂ ਸਮਝਦਾ ਪੰਜਾਬੀ ਹਰੇਕ ਥਾਂ ਤੇ ਜਾ ਕੇ ਜਿਵੇਂ ਦੇਸ਼ਾਂ ਵਿਦੇਸ਼ਾਂ ਤੇ ਆਪਦਾ ਮਿਹਨਤ ਕਰਕੇ ਨੌ ਬਣਾਇਆ ਉਹ ਦਿਨ ਜ਼ੂਰ ਨਹੀਂ ਜਿਸ ਦਿਨ ਖੇਡਾਂ 'ਚ ਵੀ ਸਭ ਤੋਂ ਮੋਰੀ ਨੌ ਪੰਜਾਬ ਦਾ ਆਊਗਾ ਔਰ ਇਹ ਆਪਾਂ ਕਿਵੇਂ ਭੁੱਲ ਸਕਦੇ ਆ ਕਿ ਪਹਿਲਾ 올림픽 골ਡ ਮੈਡਲ ਪੰਜਾਬ ਨੂੰ ਇਹ ਦੇਸ਼ ਨੂੰ ਜੇ ਕਿਸੇ ਨੇ ਦਿੱਤਾ ਤੇ ਪੰਜਾਬੀ ਸਪੂਤ ਨੇ ਦਿੱਤਾ ਬినా ਬਿੰਦਰਾ ਨੇ ਔਰ ਮੇਰਾ ਇਹ ਮੰਨਣਾ ਹੈ ਕਿ ਪੰਜਾਬੀ 뮤직 ਇੰਡਸਟਰੀ ਪੰਜਾਬੀ ਮਿਹਨਤ ਦਾ ਸ਼ਲੋਕ ਪੰਜਾਬੀਆਂ ਨੇ ਜਿੱਥੇ ਜਾ ਕੇ ਆਪ ਦਾ ਨੌ ਬਣਾਇਆ ਇਸ ਲਈ ਸਪੋਰਟਸ ਦੇ ਏਰੀਆ 'ਚ ਵੀ ਬਹੁਤ ਵੱਡਾ ਯੋਗਦਾਨ ਪਾ ਸਕਦੇ ਆ ਮੈਂ ਦਿਲ ਦੀਆਂ ਗਹਿਰਾਈਆਂ 'ਚੋਂ ਮੇਰੇ ਵਰਗੇ ਨਿਮਾਣੇ ਨਾ ਚੀਜ਼ ਇਨਸਾਨ ਨੂੰ ਅੱਜ ਤੁਸੀਂ ਅੱਜ ਦੇ ਦਿਨ ਸੱਜ ਕੇ ਇਹ ਮਾਨ ਪਿਆਰ ਬਖਸ਼ਿਆ ਮੈਂ ਦਿਲ ਦੀ ਗਰਾਈਆਂ ਤੋਂ ਤੁਹਾਡਾ ਧੰਨਵਾਦ ਕਰਦਾ ਰੱਬ ਅੱਗੇ ਸੱਚੇ ਪਾਤਸ਼ਾਹ ਕੀ ਅਰਦਾਸ ਕਰਦਾ ਕਿ ਸਮਾਂ ਆਊਗਾ ਕਿ 100 ਸਾਲ ਇਸ ਕਬੱਡੀ ਔਰ ਆ ਜਿਹੜੀ ਖੇਡਾ ਤੁਸੀਂ ਫੁੱਟਬਾਲ ਦੀਆਂ ਤੇ ਹੋਰ ਕਰਾਉਣੇ ਆਉਣ ਵਾਲੇ ਸਮੇਂ 'ਚ 100 ਸਾਲਾ ਵੀ ਮਨਾਵਾਂਗੇ ਔਰ ਮੈਂ ਅੱਗੇ ਗੱਲ ਕਰ ਰਿਹਾ ਸੀ ਪਿੰਡ ਵਾਲਿਆਂ ਨਾਲ ਕਿ ਨਾਲ ਦਾ ਹਲਕਾ ਮੇਰਾ 10 ਨੂੰ ਬੜਾ ਮਾਨ ਹਲਕੇ ਵਾਲਿਆਂ ਨੇ ਦਿੱਤਾ ਕਿੰਨੀ ਵਾਰੀ ਜੈਤੋ ਸਰਜਾ ਦੀ ਟੀਮ ਆ ਕੇ ਇੱਕੋ ਗੱਲ ਦਾ ਗਿਲਾ ਸਾਨੂੰ ਰਾਹ ਕੇ ਜਾਂਦੇ ਰਹੇ ਚਲੋ ਫੁੱਟਬਾਲ ਤੇ ਰਾਜਿਆ ਕਰੋ ਵੋਟਾਂ 'ਚ ਜਿਤਾਦਿਆ ਕਰੋ ਲੱਲੂ ਕਰੇ ਕਵਲੀਆਂ ਰੱਬ ਸਿੱਧੀਆਂ ਪਵੇ ਇਹਨੇ ਨਾਲ ਸਰਦਾ ਜਾਉ ਸਾਡਾ ਮਗਰ ਜੈਤੋ ਸਰਜਾ ਦੀ ਟੀਮ ਇਹਦੀ ਚਰਚਾ ਇਹਦੀ ਮਸ਼ਹੂਰੀ ਇਹਦੀ ਦੇਣ ਜੋ ਫੁੱਟਬਾਲ 'ਚ ਹੈ ਜਾਂ ਸਪੋਰਟਸ 'ਚ ਹੈ ਕਲੱਬ ਦੀ ਤੇ ਤੁਹਾਡੀ ਟੀਮ ਦੀ ਉਦੀ ਬਹੁਤ ਵੱਡੀ ਦੇਣਾ ਬਹੁਤ ਵੱਡੀ ਚਰਚਾ ਇਸ ਲਈ ਤੁਹਾਨੂੰ ਸਭ ਨੂੰ ਬਹੁਤ ਬਹੁਤ ਵਧਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ